ਸਤਿ ਸ਼੍ਰੀ ਅਕਾਲ ਜੀ, welcome to T four triplet channel. So ਅੱਜ ਦੀ ਜਿਹੜੀ ਵੀਡੀਓ ਹੈਗੀ ਆ Pregnancy ਡਾਈਟ ਤੇ, ਜਦ ਤੁਸੀਂ ਪ੍ਰੈਗਨੈਂਟ ਹੁੰਦੇ ਹੋ ਤਾਂ ਕੀ ਕੀ ਚੀਜ਼ਾਂ ਜਿਹੜੀਆਂ ਖਾਣੀਆਂ ਚਾਹੀਦੀਆਂ ਹਨ। ਮੈਨੂੰ ਯਾਦ ਆ ਜਦ ਮੈਂ ਟ੍ਰਿਪਲੇਟਸ ਨਾਲ ਪ੍ਰੈਗਨੈਂਟ ਹੋਈ ਸੀ ਤਾਂ ਡਾਕਟਰ ਨੇ ਮੈਨੂੰ ਕਿਹਾ ਸੀ ਵੀ ਜੇ ਤੁਸੀਂ ਡਿਸਾਈਡ ਕਰ ਹੀ ਲਿਆ ਵੀ ਤਿੰਨੇ ਬੇਬੀ ਰੱਖਣੇ ਆ ਤਾਂ ਤੁਹਾਨੂੰ ਤੁਹਾਡੀ ਡਾਈਟ ਤੇ ਬਹੁਤ ਜ਼ਿਆਦਾ ਫੋਕਸ ਕਰਨਾ ਪੈਣਾ, ਕਿਉਂਕਿ ਜੇ ਡਾਈਟ ਦਾ ਧਿਆਨ ਰੱਖਾਂਗੇ ਤਾਂ ਹੀ ਮੈਂ ਤੇ ਮੇਰੇ ਬੇਬੀ ਆ ਜਿਹੜੇ ਉਹ ਹੈਲਦੀ ਹੋਣਗੇ। ਤੇ ਵਧੀਆ ਡਾਈਟ ਈਵਨ ਜਦ ਡਿਲੀਵਰੀ ਤੋਂ ਬਾਅਦ ਭਾਵੇਂ ਨਾਰਮਲ ਆ ਭਾਵੇਂ ਸੀ ਸੈਕਸ਼ਨ ਆ, ਉਹਦੇ ਵਿੱਚ ਵੀ ਰਿਕਵਰੀ 'ਚ ਹੈਲਪ ਕਰਦੀ ਆ। ਤੇ ਵੈਸੇ ਮੈਨੂੰ ਕਮੈਂਟ ਵੀ ਬਹੁਤ ਆ ਰਹੇ ਸੀ ਵੀ ਆਪਣੀ ਡਾਈਟ ਤੇ ਤੁਸੀਂ ਵੀਡੀਓ ਬਣਾਓ, ਤਾਂ ਫਿਰ ਮੈਂ ਕਿਹਾ ਚੱਲ ਇੱਕ ਛੋਟੀ ਜਿਹੀ ਵੀਡੀਓ ਬਣਾ ਦਿੰਦੇ ਹਾਂ। ਵੈਸੇ ਤਾਂ ਉਹ ਵੱਡੇ ਹੁੰਦੇ ਨੇ ਘਰੇ ਜਿਹੜੇ ਦੱਸਦੇ ਰਹਿੰਦੇ ਨੇ ਹਨਾ ਵੀ ਕੀ ਖਾਣਾ ਚਾਹੀਦਾ Pregnancy 'ਚ ਕੀ ਨਹੀਂ, ਪਰ ਜੋ ਚੀਜ਼ਾਂ ਮੈਂ ਖਾਧੀਆਂ ਸੀ ਜਾਂ ਮੇਰੇ ਡਾਈਟੀਸ਼ੀਅਨ ਨੇ ਮੈਨੂੰ ਦੱਸੀਆਂ ਸੀਗੀਆਂ ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਫਿਰ ਵੀ ਜਿਹੜੀ ਡਾਈਟ ਮੈਂ ਦੱਸਣ ਲੱਗੀ ਹਾਂ ਹਨਾ, ਉਹ ਉਹਨੂੰ ਆਪਣੀ ਡਾਈਟ ਵਿੱਚ ਤੁਸੀਂ ਸ਼ਾਮਲ ਕਰਨ ਤੋਂ ਪਹਿਲਾਂ ਇੱਕ ਵਾਰ ਡਾਕਟਰ ਦੀ ਜ਼ਰੂਰ ਸਲਾਹ ਲੈ ਲਿਓ, ਕਿਉਂਕਿ ਹਰ ਇੱਕ ਦੀ ਬਾਡੀ ਡਿਫਰੈਂਟ ਹੁੰਦੀ ਆ। ਜਦ ਮੈਨੂੰ ਪਤਾ ਲੱਗਿਆ ਵੀ ਮੈਂ ਪ੍ਰੈਗਨੈਂਟ ਹਾਂ ਤੇ ਫਿਰ ਜਦ ਮੈਂ ਆਪਣੇ ਗਾਇਨੀ ਕੋਲ ਗਈ ਤੇ ਉਹਨੇ ਮੇਰੇ ਕੁਝ ਟੈਸਟ ਕੀਤੇ ਕਨਫਰਮ ਕਰਨ ਲਈ ਵੀ ਪ੍ਰੈਗਨੈਂਟ ਹੈਗੇ ਕਿ ਨਹੀਂ, ਤੇ ਉਹਦੇ ਵਿੱਚ ਦੋ ਟੈਸਟ ਸੀਗੇ ਜਿਹੜੇ ਹਨਾ ਬਹੁਤ ਇੰਪੋਰਟੈਂਟ ਸੀਗੇ, ਬੀ ਟਵੈਲਵ ਤੇ ਡੀ ਡੀ ਥ੍ਰੀ। ਉਹ ਟੈਸਟ ਹੈ ਜਿਹੜੇ ਮਤਲਬ ਉਹ ਕਹਿ ਰਹੇ, ਮੇਰੀ ਡਾਈਟੀਸ਼ੀਅਨ ਮੈਨੂੰ ਕਹਿ ਰਹੀ ਸੀਗੀ ਵੀ ਉਹ ਟੈਸਟ ਜਿਹੜੇ ਉਹ ਦੱਸਦੇ ਆ ਵੀ ਕਿੰਨੀ ਕੁ ਨਿਊਟ੍ਰੀਸ਼ਨਸ ਦੀ ਲੋੜ ਹੈਗੀ ਆ। ਆਪਾਂ ਸਾਰਿਆਂ ਨੂੰ ਪਤਾ ਵੀ ਜੇ ਵਧੀਆ ਖਾਵਾਂਗੇ ਤਾਂ ਬੇਬੀ ਵੀ ਹੈਲਦੀ ਹੋਊਗਾ ਤੇ ਨਾਲੇ ਜੇ ਕੋਈ ਵੀ ਨਿਊਟਰੀ ਨਿਊਟਰੀਐਂਟ ਦੀ ਕਮੀ ਹੋਊਗੀ ਬਾਡੀ 'ਚ ਹੈ ਨਾ, ਉਹ ਵੀ ਪੂਰੀ ਹੋ ਜਾਂਦੀ ਆ ਤੇ ਨਾਲੇ ਰਿਕਵਰੀ ਦੇ ਵਿੱਚ ਵੀ ਹੈਲਪ ਹੁੰਦੀ ਆ। ਤਾਂ ਇਸੇ ਲਈ ਵੀ ਜੇ ਕੋਈ ਵੀ ਰਿਸਟ੍ਰਿਕਟਡ ਡਾਈਟ ਆ ਕਿਸੇ ਦੀ, ਵੀਗਨ ਆ, ਗਲੂਟਨ ਆ, ਜਾਂ ਫਿਰ ਕੋਈ ਕਿਸੇ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਆ, ਕਿਸੇ ਨੂੰ ਕੋਈ ਮੈਡੀਕਲ ਕੰਡੀਸ਼ਨ ਆ ਜਿਹੜੀ ਉਹਦੀ ਡਾਈਟ 'ਤੇ ਇਫੈਕਟ ਕਰਦੀ ਆ, ਜਾਂ ਕਿਸੇ ਦਾ weight ਆ ਜਿਹੜਾ Pregnancy ਦੇ ਵਿੱਚ ਲੂਜ਼ ਹੋਈ ਜਾ ਰਿਹਾ ਆ, ਤਾਂ ਉਸ ਕੇਸ ਦੇ ਵਿੱਚ ਡਾਈਟੀਸ਼ੀਅਨ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਡਾਈਟੀਸ਼ੀਅਨ ਫਿਰ ਤੁਹਾਨੂੰ ਦੱਸਦਾ ਵੀ ਤੁਹਾਨੂੰ ਕੀ ਖਾਣਾ ਚਾਹੀਦਾ Pregnancy ਦੇ ਵਿੱਚ ਤੇ ਕੀ ਨਹੀਂ। ਸਭ ਤੋਂ ਇੰਪੋਰਟੈਂਟ ਚੀਜ਼ ਆ ਜਿਹੜੀ ਉਹ ਹੈਗੀ ਆ ਪਾਣੀ। ਪਾਣੀ ਤਾਂ ਭਾਵੇਂ ਤੁਸੀਂ ਪ੍ਰੈਗਨੈਂਟ ਹੈਗੇ ਹੋ ਭਾਵੇਂ ਨਹੀਂ ਹੋ, ਤਾਂ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ। Pregnancy ਦੇ ਵਿੱਚ ਤੁਸੀਂ ਘੱਟੋ ਘੱਟ ਦਸ ਗਲਾਸ ਆ ਉਹ ਪੀਣੇ ਹੀ ਚਾਹੀਦੇ ਆ। ਮੈਂ ਕੀ ਕਰਦੀ ਹੁੰਦੀ ਸੀ, ਮੇਰੇ ਕੋਲ ਇੱਕ ਬੋਟਲ ਹੁੰਦੀ ਸੀਗੀ, ਉਹਦੇ 'ਤੇ ਮਾਰਕ ਹੁੰਦੇ ਸੀਗੇ ਜਿਵੇਂ ਇੱਕ ਲੀਟਰ, ਦੋ ਲੀਟਰ, ਤਿੰਨ ਲੀਟਰ ਹੈ ਨਾ, ਅਤੇ ਮੈਂ ਉਹ ਤਿੰਨ ਲੀਟਰ ਦਾ ਭਰ ਲੈਂਦੀ ਹੁੰਦੀ ਸੀ। ਫਿਰ ਜਦ ਮੈਂ ਕੰਮ 'ਤੇ ਵੀ ਜਾਂਦੀ ਸੀ ਜਾਂ ਫਿਰ ਘਰੇ ਆਉਂਦੀ ਸੀ, ਫਿਰ ਮੇਰੇ ਕੋਲ ਇੱਕ ਗੋਲ ਹੋ ਜਾਂਦਾ ਸੀ ਵੀ ਹਾਂ ਮੈਂ ਇੰਨਾ ਪਾਣੀ ਦਿਨ ਦੇ ਵਿੱਚ ਖਤਮ ਕਰਨਾ ਹੀ ਆ। ਮੈਨੂੰ ਲੱਗਦਾ ਉਹ ਈਜ਼ੀ ਹੋ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਦਸ ਗਲਾਸ ਕਈ ਵਾਰੀ ਨਹੀਂ ਯਾਦ ਰਹਿੰਦੇ ਬੰਦੇ ਨੂੰ ਵੀ ਕਿੰਨੇ ਪੀ ਲਏ ਕਿੰਨੇ ਨਹੀਂ। ਅਤੇ ਜਿਹੜਾ ਆਪਾਂ ਨੂੰ ਮੀਲ ਵੀ ਲੈਣੇ ਚਾਹੀਦੇ ਆ, ਉਹ ਵੀ ਆਪਾਂ ਨੂੰ ਹਰ ਦੋ ਤੋਂ ਤਿੰਨ ਘੰਟੇ ਬਾਅਦ ਲੈਣੇ ਚਾਹੀਦੇ ਆ, ਕਿਉਂਕਿ ਉਹਦੇ ਨਾਲ ਇੱਕ ਤਾਂ ਕੌਂਸਟੈਂਟ ਐਨਰਜੀ ਬਾਡੀ ਨੂੰ ਮਿਲਦੀ ਰਹਿੰਦੀ ਹੈ ਅਤੇ ਨਿਊਟਰੀਐਂਟਸ ਮਿਲਦੇ ਰਹਿੰਦੇ ਆ, ਅਤੇ ਨਾਲੇ ਨੋਜ਼ੀਆ ਅਤੇ ਵੋਮਿਟਿੰਗ, ਕੌਂਸਟੀਪੇਸ਼ਨ ਇਹ ਵੀ ਚੀਜ਼ਾਂ ਬਹੁਤ ਮਤਲਬ ਘੱਟ ਜਾਂਦੀਆਂ ਨੇ। ਇੱਦਾਂ ਨਹੀਂ ਕਰਨਾ ਚਾਹੀਦਾ ਵੀ ਕਾਫੀ ਵੱਡਾ ਮੀਲ ਇੱਕੋ ਵਾਰ ਲੈ ਲਿਆ ਅਤੇ ਬਹੁਤ ਲੰਬਾ ਗੈਪ ਪਾ ਤਾ ਅਤੇ ਉਸ ਤੋਂ ਬਾਅਦ ਫਿਰ ਅਗਲਾ ਮੀਲ ਲੈ ਲਿਆ, ਅਤੇ ਉਹਦੇ ਨਾਲ ਫਿਰ ਨੋਜ਼ੀਆ ਵੀ ਕਾਫੀ ਵੱਧ ਜਾਂਦਾ ਹੈ। ਸੋ ਜਿਹੜੇ ਮੇਨ ਨਿਊਟਰੀਐਂਟਸ ਆ ਜਿਹੜੇ ਆਪਣੀ ਡਾਈਟ ਦੇ ਵਿੱਚ ਹੋਣੇ ਚਾਹੀਦੇ ਆ Pregnancy ਦੇ ਵਿੱਚ ਹੈਗੇ ਆ ਪ੍ਰੋਟੀਨ, Vitamin B twelve, calcium, iron and vitamin D. ਸਭ ਤੋਂ ਪਹਿਲਾਂ ਹੈਗਾ ਪ੍ਰੋਟੀਨ। ਪ੍ਰੋਟੀਨ ਆ ਜਿਹੜਾ ਉਹ ਬੇਬੀ ਦੇ ਮਸਲਸ, ਬਲੱਡ ਤੇ ਬਾਡੀ ਨੂੰ ਬਿਲਡ ਅਪ ਕਰਨ 'ਚ ਹੈਲਪ ਕਰਦਾ ਆ। ਤਾਂ ਜਿਹੜੀ ਪ੍ਰੋਟੀਨ ਦੀ ਰਿਕੁਆਇਰਮੈਂਟ ਆ, ਉਹ ਡਿਪੈਂਡ ਕਰਦਾ ਤੁਹਾਡਾ ਬਾਡੀ weight ਕਿੰਨਾ ਆ, ਹੈ ਨਾ। ਨਾਰਮਲੀ ਸੱਠ ਟੂ ਸੱਤਰ ਗ੍ਰਾਮ ਪ੍ਰੋਟੀਨ ਆ ਜਿਹੜਾ ਉਹ ਹਰ ਇੱਕ ਡਾਈਟ ਦੇ ਵਿੱਚ ਚਾਹੀਦਾ ਹੀ ਚਾਹੀਦਾ ਆ। ਅਤੇ ਤੁਸੀਂ ਹਰ ਇੱਕ ਮੀਲ ਦੇ ਵਿੱਚ ਟਰਾਈ ਕਰਨਾ ਵੀ ਤੁਸੀਂ ਇੱਕ ਪੋਰਸ਼ਨ ਪ੍ਰੋਟੀਨ ਦਾ ਲੈ ਸਕੋ। ਪ੍ਰੋਟੀਨ ਦੀਆਂ ਜਿਹੜੀਆਂ ਐਗਜ਼ਾਮਪਲਸ ਆ ਜਿਹਦੇ ਤੋਂ ਮਿਲ ਸਕਦਾ, ਉਹ ਹੈਗੀਆਂ ਵੀ ਜਿਵੇਂ ਦਾਲਾਂ ਹੋ ਗਈਆਂ, ਆਪਣੇ ਘਰੇ ਅਵੇਲੇਬਲ ਹੀ ਹੁੰਦੀਆਂ ਨਾ ਯੂਜੂਅਲੀ, ਬੀਨਸ ਹੋ ਗਏ, ਹੋਰ ਸੋਇਆ ਹੋ ਗਿਆ, ਟੋਫੂ ਹੋ ਗਿਆ। ਸੋਇਆਬੀਨ ਨੂੰ ਸੋਕ ਕਰਕੇ, ਉਹਨੂੰ ਗ੍ਰਾਈਂਡ ਕਰਕੇ ਉਹਦਾ ਫਿਰ ਤੁਸੀਂ ਚਪਾਤੀ ਵਗੈਰਾ ਵੀ ਬਣਾ ਸਕਦੇ ਹੋ। ਹੋਲ ਗ੍ਰੇਨਸ ਹੋ ਜਾਂਦੇ, ਹੋਲ ਗ੍ਰੇਨਸ ਦੇ ਵਿੱਚ ਕੀਨੋਆ ਆ ਜਾਂਦਾ, ਬਰਾਊਨ ਰਾਈਸ ਆ ਜਾਂਦੇ ਆ ਅਤੇ ਆਪਣਾ ਕਣਕ ਦਾ ਆਟਾ ਆ ਜਾਂਦਾ ਆ। ਅਤੇ ਸੀਡਸ ਹੋ ਜਾਂਦੇ ਆ, ਸੀਡਸ ਦੇ ਵਿੱਚ ਚੀਆ ਸੀਡਸ ਆ ਜਾਂਦੇ ਆ, ਹੈਂਪ ਸੀਡਸ ਆ ਜਾਂਦੇ ਆ, ਪੰਪਕਿਨ ਸੀਡਸ ਆ ਜਾਂਦੇ ਆ। ਨੈਕਸਟ ਜਿਹੜਾ ਹੈਗਾ ਉਹ ਹੈਗਾ ਵਿਟਾਮਿਨ B twelve. B twelve ਆ ਜਿਹੜਾ ਉਹ ਬਲੱਡ ਨੂੰ ਹੈਲਦੀ ਬਣਾਉਂਦਾ ਅਤੇ ਨਾਲ ਦੀ ਨਾਲ ਬੱਚੇ ਦੀ ਬ੍ਰੇਨ ਅਤੇ ਸਪਾਈਨਲ ਕੋਰਡ ਦੀ ਡਿਵਲਪਮੈਂਟ ਆ ਜਿਹੜੀ ਅਤੇ ਫੰਕਸ਼ਨਿੰਗ ਆ, ਉਹਨੂੰ ਵੀ ਇੰਪਰੂਵ ਕਰਦਾ ਹੈ। ਚੀਜ਼ਾਂ ਤੋਂ ਮੈਂ ਵਿਟਾਮਿਨ B twelve ਲੈਂਦੀ ਸੀਗੀ, ਉਹ ਦੁੱਧ, ਪਨੀਰ ਹੋ ਗਿਆ, ਯੋਗਰਟ, ਚੀਜ਼, ਕੁਛ ਫਰੂਟ ਵੀ ਹੁੰਦੇ ਸੀਗੇ ਜਿਵੇਂ ਔਰੰਜ ਹੋ ਗਿਆ, ਐਪਲ ਹੋ ਗਿਆ, ਬਨਾਨਾ ਹੋ ਗਿਆ। ਨੈਕਸਟ ਨਿਊਟ੍ਰੀਐਂਟ ਉਹ ਹੈਗਾ ਆਇਰਨ। ਆਇਰਨ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਹ ਬੇਬੀ ਨੂੰ ਆਕਸੀਜਨ ਡਿਲੀਵਰ ਕਰਦਾ ਹੈ। ਆਇਰਨ ਦੇ ਸਪਲੀਮੈਂਟਸ ਵੀ ਨਾਲ ਦਿੱਤੇ ਜਾਂਦੇ ਆ। ਮੈਂ ਮੈਟਰਨਾ ਲਈ ਸੀਗੀ, ਮੈਂ ਪ੍ਰੈਗ ਪ੍ਰੈਗਵਿਟ ਵੀ ਟਰਾਈ ਕੀਤੀ ਸੀਗੀ ਪਰ ਉਹ ਮੈਨੂੰ ਸੂਟ ਨਹੀਂ ਕੀਤੀ, ਮੈਂ ਫਿਰ ਮੈਟਰਨਾ 'ਤੇ ਸਵਿਚ ਹੋ ਗਈ ਸੀ। ਈਵਨ ਆਫਟਰ ਹੈਵਿੰਗ ਮੈਟਰਨਾ ਮੇਰੀ ਜਿਹੜੀ ਆਇਰਨ ਦੀ ਰਿਕੁਆਇਰਮੈਂਟ ਸੀਗੀ ਉਹ ਪੂਰੀ ਨਹੀਂ ਹੋ ਰਹੀ ਸੀਗੀ ਅਤੇ ਫਿਰ ਡਾਕਟਰ ਨੇ ਮੈਨੂੰ ਹੋਰ ਆਇਰਨ ਦੀ ਡੋਜ਼ ਆ ਜਿਹੜੀ ਉਹ ਵਧਾਤੀ ਸੀਗੀ ਅਤੇ ਫਿਰ ਉਸ ਤੋਂ ਬਾਅਦ ਵੀ ਨਹੀਂ ਪੂਰੀ ਹੋਈ ਅਤੇ ਫਿਰ ਉਹਨਾਂ ਨੇ ਮੈਨੂੰ ਆਈਵੀ ਦੇ ਥਰੂ ਆਇਰਨ ਦਿੱਤਾ ਸੀਗਾ। ਤਾਂ ਮਤਲਬ ਇਹ ਚੀਜ਼ ਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਹੈ ਡਾਈਟ ਦੇ ਵਿੱਚ ਵੀ ਜਿਹੜੀ ਆਇਰਨ ਜਿੱਥੋਂ ਵੀ ਮਿਲਦਾ ਹੈ, ਜਿਹੜੇ ਵੀ ਸੋਰਸਸ ਆ ਆਇਰਨ ਦੇ, ਉਹ ਤੁਸੀਂ ਆਪਣੀ ਡਾਈਟ ਦੇ ਵਿੱਚ ਵੱਧ ਤੋਂ ਵੱਧ ਸ਼ਾਮਿਲ ਕਰਨੇ ਆ। ਸੋਰਸਸ ਜਿਵੇਂ ਹੋ ਗਏ, ਮੈਂ ਜਿਹੜੇ ਲੈਂਦੀ ਸੀਗੀ ਉਹ ਸੀ, ਸਭ ਤੋਂ ਮੇਨ ਜਿਹੜੀ ਸੀਗੀ ਉਹ ਸੀਗੀ ਸਪਿਨਚ, ਪਾਲਕ, ਹੈ ਨਾ। ਪਾਲਕ ਵੱਧ ਤੋਂ ਵੱਧ ਹਰ ਇੱਕ ਮਤਲਬ ਮੀਲ ਦੇ ਵਿੱਚ ਮੈਂ ਟਰਾਈ ਕਰਦੀ ਸੀਗੀ ਵੀ ਮੈਂ ਐਡ ਕਰ ਸਕਾਂ। ਫਿਰ ਰਾਜਮਾਂਹ ਹੋ ਗਏ, ਹੈ ਨਾ, ਚਿੱਕ ਪੀਸ ਹੋ ਗਏ, ਦਾਲਾਂ ਹੋ ਗਈਆਂ, ਨਟਸ ਹੋ ਗਏ, ਆਲਮੰਡਸ, ਕੈਸ਼ਿਊ, ਹੈ ਨਾ, ਪੀਨਟਸ ਹੋ ਗਏ ਅਤੇ ਹੋਰ ਗ੍ਰੀਨ ਲੀਫ ਵੈਜੀਟੇਬਲਸ ਜਿਹੜੀਆਂ ਵੀ ਹੁੰਦੀਆਂ ਨੇ, ਬਰੋਕਲੀ ਵਗੈਰਾ ਹੋ ਗਈ। ਤਾਂ ਤੁਸੀਂ ਤੁਸੀਂ ਇਹ ਵੀ ਚੀਜ਼ਾਂ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰ ਸਕਦੇ ਹੋ। ਆਇਰਨ ਦੇ ਨਾਲ ਇੱਕ ਇੰਪੋਰਟੈਂਟ ਟਿਪ ਆ ਜਿਹੜੀ ਮੈਨੂੰ ਮੇਰੀ ਡਾਈਟੀਸ਼ੀਅਨ ਨੇ ਦਿੱਤੀ ਸੀ, ਉਹ ਸੀ ਹੈ ਨਾ ਵੀ ਜਦ ਤੁਸੀਂ ਆਇਰਨ, ਜਿਹੜੇ ਵੀ ਮੈਂ ਚੀਜ਼ਾਂ ਦੱਸੀਆਂ, ਇਹ ਤੁਸੀਂ ਜਦ ਵੀ ਜਿਹੜੇ ਵੀ ਮੀਲ ਦੇ ਵਿੱਚ ਲੈ ਰਹੇ ਹੋ, ਉਹਦੇ ਨਾਲ ਨਾ ਤੁਸੀਂ ਸਟਰੋਂਗ ਟੀ ਜਾਂ ਕੈਫੀਨ ਹੋ ਗਈ ਜਾਂ ਫਿਰ ਕੌਫੀ ਹੋ ਗਈ, ਕੋਕੋਆ ਹੋ ਗਿਆ, ਇਹ ਨਹੀਂ ਲੈਣਾ ਹੈਗਾ ਕਿਉਂਕਿ ਆਇਰਨ ਦੀ ਅਬਜ਼ੋਰਪਸ਼ਨ ਆ ਜਿਹੜੀ ਉਹ ਘਟਾ ਦਿੰਦਾ ਆ। ਇਹਦੀ ਥਾਂ 'ਤੇ ਤੁਸੀਂ ਐਵੇਂ ਦੀ ਚੀਜ਼ਾਂ ਲੈ ਸਕਦੇ ਹੋ ਜਿਹਦੇ ਨਾਲ ਆਇਰਨ ਦੀ ਅਬਜ਼ੋਰਪਸ਼ਨ ਆ ਜਿਹੜੀ ਬਾਡੀ ਦੇ ਵਿੱਚੋਂ ਵੱਧਦੀ ਆ, ਜਿਵੇਂ ਟਮਾਟਰ ਹੋ ਗਏ, ਆਲੂ ਹੋ ਗਿਆ, ਔਰੇਂਜ ਹੋ ਗਏ। ਨੈਕਸਟ ਨਿਊਟ੍ਰੀਐਂਟ ਹੈਗਾ ਕੈਲਸ਼ੀਅਮ। ਕੈਲਸ਼ੀਅਮ ਵੀ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਹ ਬੇਬੀ ਦੇ ਬੋਨਸ ਅਤੇ ਟੀਥ ਬਿਲਡ ਅਪ ਹੋਣ ਦੇ ਵਿੱਚ ਹੈਲਪ ਕਰਦਾ ਆ। ਮੇਨ ਸੋਰਸ ਕੈਲਸ਼ੀਅਮ ਦਾ ਮਿਲਕ ਆ। ਮਿਲਕ ਤੇ ਐਟਲੀਸਟ ਦੋ ਤੋਂ ਤਿੰਨ ਗਲਾਸ ਤਾਂ ਡੇਲੀ ਪੀਣੇ ਹੀ ਚਾਹੀਦੇ ਆ।
ਜਿਨ੍ਹਾਂ ਨੂੰ ਮਿਲਕ ਨਹੀਂ ਵਧੀਆ ਲੱਗਦਾ, ਉਹ ਕੋਈ ਫਲੇਵਰ ਪਾ ਸਕਦੇ ਆ ਮਿਲਕ ਦੇ ਵਿੱਚ, ਬਟ Pregnancy ਸੇਫ ਹੋਵੇ, ਮਤਲਬ ਜਿਹੜਾ ਵੀ ਕੋਈ ਐਡੀਟਿਵ ਤੁਸੀਂ ਐਡ ਕਰਨਾ ਆ। ਅਤੇ ਇਹਦੇ ਮਿਲਕ ਤੋਂ ਜਾਂ ਫਿਰ ਮਿਲਕ ਪ੍ਰੋਡਕਟਸ ਖਾ ਸਕਦੇ, ਜਿਵੇਂ ਦਹੀਂ ਹੋ ਗਿਆ, ਜਿਵੇਂ ਘਰੇ ਜਮਾ ਲੈਂਦੇ ਹਾਂ ਹੈ ਨਾ, ਅਤੇ ਉਹ ਚੀਜ਼ਾਂ ਖਾ ਸਕਦੇ ਹੋ ਜੇ ਮਿਲਕ ਪਰਸਨਲੀ ਨਹੀਂ ਪਸੰਦ ਹੈਗਾ। ਹੋਰ ਬਰੋਕਲੀ ਖਾ ਸਕਦੇ ਹੋ, ਆਲਮੰਡਸ ਖਾ ਸਕਦੇ ਹੋ, ਟੋਫੂ ਖਾ ਸਕਦੇ ਹੋ। ਨੈਕਸਟ ਹੈਗਾ ਵਿਟਾਮਿਨ ਡੀ। ਵਿਟਾਮਿਨ ਡੀ ਵੀ ਬੋਨਸ ਦੇ ਵਿੱਚ ਹੈਲਪ ਕਰਦਾ ਅਤੇ ਨਾਲ ਹੀ ਇਹ ਰਿਸਕ ਘਟਾ ਦਿੰਦਾ ਆ ਲੋ ਬਰਥ weight ਦੇ ਅਤੇ ਪ੍ਰੀ ਟਰਮ ਬਰਥ ਦੇ। ਅਤੇ ਇਹਦੇ ਸੋਰਸ ਹੈਗੇ ਐਗਸ, ਜੂਸ ਅਤੇ ਮਿਲਕ ਅਤੇ ਈਵਨ ਫਿਸ਼, ਜਿਹੜੇ ਵੀ ਨਾਨ ਵੈਜੀਟੇਰੀਅਨ ਨੇ। ਇਹ ਨਿਊਟਰੀਐਂਟ ਸੀਗੇ ਹੈ ਨਾ ਜਿਹੜੇ ਇੰਪੋਰਟੈਂਟ ਨੇ ਡਾਈਟ ਦੇ ਵਿੱਚ, ਪਰ ਕਈ ਵਾਰੀ ਆਪਾਂ ਨੂੰ ਨਿਊਟਰੀਐਂਟਸ ਪਤਾ ਹੁੰਦੇ ਨੇ, ਪਰ ਇਹ ਨਹੀਂ ਪਤਾ ਹੁੰਦਾ ਵੀ ਇਹਨਾਂ ਨੂੰ ਮੀਲ ਦੇ ਵਿੱਚ ਕਿਵੇਂ ਸ਼ਾਮਿਲ ਕਰਨਾ ਹੈ। ਤਾਂ ਮੈਂ ਕੁਛ ਆਈਡੀਆ ਦੇ ਦਿੰਦੀ ਹਾਂ ਜਿਹੜੇ ਮੈਂ ਖਾਂਦੀ ਹੁੰਦੀ ਸੀਗੀ ਡਿਊਰਿੰਗ Pregnancy ਦੇ ਵਿੱਚ। ਯੂਜੂਅਲੀ ਮੈਂ ਆਪਣੇ ਦਿਨ ਦੀ ਸ਼ੁਰੂਆਤ ਗਲਾਸ ਆਫ ਵਾਟਰ ਜਾਂ ਫਿਰ ਲੈਮਨ ਵਾਟਰ ਜਾਂ ਕਦੇ ਫਰੈਸ਼ ਫਰੂਟ ਜੂਸ ਲੈ ਲੈਣਾ, ਕਿਉਂਕਿ ਜਿਹੜਾ ਬਾਹਰਲਾ ਜੂਸ ਹੁੰਦਾ ਨਾ, ਉਹਦੇ ਵਿੱਚ ਸ਼ੂਗਰ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਜਿਹੜਾ ਕਿ Pregnancy ਦੇ ਵਿੱਚ ਸੇਫ ਨਹੀਂ ਹੁੰਦਾ ਹੈਗਾ। ਤਾਂ ਟਰਾਈ ਕਰਿਓ ਵੀ ਤੁਸੀਂ ਵੀ ਜੇ ਘਰੇ ਜੂਸ ਵਗੈਰਾ ਬਣਾ ਸਕੋ ਤੇ ਉਹ, ਕਿਉਂਕਿ ਜ਼ਿਆਦਾ ਹੈਲਦੀ ਹੁੰਦਾ, ਜ਼ਿਆਦਾ ਜ਼ਿਆਦਾ ਨਿਊਟ੍ਰੀਸ਼ੀਅਸ ਹੁੰਦਾ। ਬ੍ਰੇਕਫਾਸਟ ਦੇ ਵਿੱਚ ਮੈਂ ਕਈ ਵਾਰੀ ਪੋਹਾ, ਬੇਸਨ ਦਾ ਚਿੱਲਾ ਹੈ ਨਾ, ਸੇਵੀਆਂ ਨੂਣ ਵਾਲੀਆਂ। ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਮਿੱਠੀਆਂ ਸੇਵੀਆਂ ਹੀ ਖਾਣੀਆਂ ਨੇ, ਤੁਸੀਂ ਨੂਣ ਵਾਲੀਆਂ ਵੀ ਬਣਾ ਸਕਦੇ ਹੋ ਅਤੇ ਉਹਦੇ ਵਿੱਚ ਨਾਲੇ ਸਬਜ਼ੀਆਂ ਵੀ ਐਡ ਹੋ ਜਾਂਦੀਆਂ ਨੇ ਕਾਫੀ। ਇੱਦਾਂ ਹੀ ਬੇਸਨ ਦੇ ਚਿੱਲੇ ਵਿੱਚ ਵੀ ਸਬਜ਼ੀਆਂ ਕਾਫੀ ਐਡ ਹੋ ਜਾਂਦੀਆਂ ਨੇ। ਜਾਂ ਫਿਰ ਜਿਨ੍ਹਾਂ ਨੂੰ ਪਰਾਂਠਾ ਖਾਣ ਦਾ ਸ਼ੌਂਕ ਆ ਹੈ ਨਾ, ਕਈ ਵਾਰੀ ਮੇਰਾ ਵੀ ਬਹੁਤ ਦਿਲ ਕਰਦਾ ਹੁੰਦਾ ਸੀ ਪਰਾਂਠੇ ਖਾਣ ਦਾ, ਤਾਂ ਫਿਰ ਜਿਵੇਂ ਪ੍ਰੋਟੀਨ ਹੋ ਗਿਆ, ਜਿਵੇਂ ਪਨੀਰ ਹੋ ਗਿਆ ਹੈ ਨਾ, ਪਨੀਰ ਨੂੰ ਉਹਦੇ ਵਿੱਚ ਪਾ ਲੈਣਾ ਚਪਾਤੀ ਦੇ ਵਿੱਚ, ਤਾਂ ਪਨੀਰ ਸਟੱਫਡ ਪਰਾਂਠਾ ਬਣਾ ਲੈਣਾ। ਜਾਂ ਫਿਰ ਦਾਲਾਂ, ਜਿਹੜੀ ਰਾਤ ਦੀ ਕੋਈ ਦਾਲ ਬਚੀ ਹੋਈ ਆ, ਉਹਨੂੰ ਆਟੇ 'ਚ ਗੁੰਨ ਲੈਣਾ ਅਤੇ ਹੋਰ ਥੋੜ੍ਹੀਆਂ ਸਬਜ਼ੀਆਂ ਪਾ ਲੈਣੀਆਂ, ਗਾ ਗਾਜਰ ਵਗੈਰਾ, ਅਤੇ ਉਹਦਾ ਵੀ ਪਰੌਂਠਾ ਬਣਾ ਸਕਦੇ ਹਾਂ ਅਤੇ ਨਾਲ ਦਹੀਂ ਲੈ ਲੈਣਾ, ਅਤੇ ਜਾਂ ਫਿਰ ਐਗਜ਼ ਲੈ ਲੈਣੇ ਟੋਸਟ ਦੇ ਨਾਲ ਹੈ ਨਾ, ਐਵੇਂ ਦੀ ਚੀਜ਼ਾਂ, ਜਾਂ ਪੀਨਟ ਬਟਰ ਲੈ ਲੈਣਾ। ਇਸ ਤੋਂ ਬਾਅਦ ਆ ਜਾਂਦਾ ਮਿਡ ਮਾਰਨਿੰਗ ਸਨੈਕ ਹੈ ਨਾ, ਤਾਂ ਉਹਦੇ ਵਿੱਚ ਤੁਸੀਂ ਫਰੂਟ, ਕੋਈ ਵੀ ਫਰੂਟ ਦੀ ਸਮੂਦੀ ਬਣਾ ਸਕਦੇ ਹੋ। ਇਹਦੇ ਨਾਲ ਹੈ ਨਾ ਦੁੱਧ ਦਾ ਕੰਟੈਂਟ ਵੀ ਤੁਸੀਂ ਲੈ ਸਕਦੇ ਹੋ। ਜਿਨ੍ਹਾਂ ਨੂੰ ਨਹੀਂ ਪਸੰਦ, ਮੇਬੀ ਉਹ ਸਮੂਦੀ ਦੇ ਵਿੱਚ ਪਾ ਕੇ ਥੋੜ੍ਹਾ ਵਧੀਆ ਲੱਗ ਸਕਦਾ। ਅਤੇ ਜਾਂ ਫਿਰ ਤੁਸੀਂ ਬਟਰ ਮਿਲਕ ਲੈ ਸਕਦੇ ਹੋ, ਮਤਲਬ ਲੱਸੀ ਦਾ ਗਲਾਸ ਲੈ ਸਕਦੇ ਹੋ, ਅਤੇ ਜੂਸ ਵਗੈਰਾ, ਫਰੈਸ਼ ਜੂਸ ਪੀ ਸਕਦੇ ਹੋ। ਜਿਹੜਾ ਜੂਸ ਮਤਲਬ ਮੈਂ ਪੀਂਦੀ ਸੀਗੀ, ਉਹਦੇ ਵਿੱਚ ਮੈਂ ਕੈਰਟਸ ਪਾ ਲੈਂਦੀ ਸੀ, ਬੀਟਸ, ਇੱਕ ਔਰੇਂਜ, ਦੋ ਐਪਲ ਅਤੇ ਨਾਲ ਥੋੜ੍ਹਾ ਜਿਹਾ ਬਲੈਕ ਸਾਲਟ ਪਾ ਲੈਣਾ, ਅਤੇ ਉਹ ਕਾਫੀ ਟੇਸਟੀ ਵੀ ਹੁੰਦਾ ਅਤੇ ਕਾਫੀ ਨਿਊਟ੍ਰੀਸ਼ੀਅਸ ਵੀ ਸੀਗਾ। ਅਤੇ ਇਹ ਸੀਗੀਆਂ ਹੈ ਨਾ ਵੀ ਠੰਡੀਆਂ ਚੀਜ਼ਾਂ ਤੁਸੀਂ ਸਨੈਕ ਦੇ ਵਿੱਚ ਲੈ ਸਕਦੇ ਹੋ, ਪਰ ਜੇ ਗਰਮ ਲੈਣੀਆਂ ਨੇ ਤਾਂ ਫਿਰ ਉਹਦੇ ਵਿੱਚ ਆਪਣਾ ਵੈਜ ਸੂਪ ਆ ਜਾਣਾ ਹੈ ਨਾ, ਅਤੇ ਚਿਕਨ ਸੂਪ ਆ ਜਾਣਾ, ਉਹ ਵੀ ਤੁਸੀਂ as a mid morning snack use ਕਰ ਸਕਦੇ ਹੋ।
ਅੱਗੇ ਆ ਗਿਆ ਆਪਣੇ ਕੋਲ ਲੰਚ, ਹੈ ਨਾ? ਅਤੇ ਲੰਚ ਦੇ ਵਿੱਚ ਮੇਰੀ ਡਾਈਟੀਸ਼ੀਅਨ ਨੇ ਮੈਨੂੰ ਦੱਸਿਆ ਸੀਗਾ ਵੀ ਹੈਲਦੀ ਪਲੇਟ ਮੈਥਡ ਫੋਲੋ ਕਰਨਾ ਚਾਹੀਦਾ Pregnancy ਦੇ ਵਿੱਚ। ਉਹਦੇ ਵਿੱਚ ਕੀ ਹੁੰਦਾ ਆ, ਫਿਫਟੀ ਪਰਸੈਂਟ ਤੁਹਾਡੀਆਂ ਸਬਜ਼ੀਆਂ ਹੋ ਗਈਆਂ ਅਤੇ ਸੈਲਡ ਹੋ ਗਿਆ, ਹੈ ਨਾ, ਸਲਾਦ, ਅਤੇ ਟਵੰਟੀ ਫਾਈਵ ਪਰਸੈਂਟ ਆਪਣਾ ਪ੍ਰੋਟੀਨ ਹੋ ਗਿਆ। ਪ੍ਰੋਟੀਨ ਜਿਵੇਂ ਤੁਸੀਂ ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਸੀਗੀਆਂ ਵੀ ਜਿੱਥੋਂ ਵੀ ਮਿਲਦਾ, ਦਾਲਾਂ ਹੋ ਗਈਆਂ, ਹੈ ਨਾ, ਅਤੇ ਉਹ ਵਾਲੀਆਂ ਚੀਜ਼ਾਂ ਐਡ ਕਰਨੀਆਂ, ਅਤੇ ਪੱਚੀ ਪਰਸੈਂਟ ਕਾਰਬੋਹਾਈਡਰੇਟਸ, ਰੋਟੀ ਵਗੈਰਾ ਹੋ ਗਈ ਜਾਂ ਫਿਰ ਰਾਈਸ ਵਗੈਰਾ ਹੋ ਗਏ। ਅਤੇ ਉਹ ਤੁਸੀਂ ਇੱਕ ਪਲੇਟ ਬਣਾ ਸਕਦੇ ਹੋ, ਪਰ ਉਹਦੇ ਵਿੱਚ ਪੋਰਸ਼ਨ ਆ ਜਿਹੜਾ ਉਹ ਇੱਦਾਂ ਹੀ ਹੋਣਾ ਚਾਹੀਦਾ। ਐ ਨਹੀਂ ਵੀ ਪੰਜਾਹ ਪਰਸੈਂਟ ਆਪਾਂ, ਹੈ ਨਾ, ਕਾਰਬੋਹਾਈਡਰੇਟਸ ਲੈ ਲਏ, ਉਹਦੇ ਨਾਲ ਫਿਰ ਕੁਛ ਮਤਲਬ ਜ਼ਿਆਦਾ ਨਿਊਟਰੀਐਂਟਸ ਨਹੀਂ ਮਿਲਣੇ ਜਿੰਨੇ ਆਪਾਂ ਨੂੰ ਜੇ ਆਪਾਂ ਫਿਫਟੀ ਪਰਸੈਂਟ ਸਬਜ਼ੀਆਂ ਜਾਂ ਸਲਾਦ ਨੂੰ ਐਡ ਕਰਕੇ ਲੈ ਸਕਦੇ ਹਾਂ। ਅੱਗੇ ਆ ਗਿਆ ਟੀ ਟਾਈਮ ਸਨੈਕ, ਹੈ ਨਾ? ਟੀ ਟਾਈਮ ਸਨੈਕ 'ਤੇ ਮੇਰਾ ਡਿਪੈਂਡ ਕਰਦਾ ਹੁੰਦਾ ਸੀ ਵੀ ਮੈਂ ਜਿਹੜਾ ਮਿਡ ਮਾਰਨਿੰਗ ਸਨੈਕ ਆ ਵੀ ਉਹ ਕਿਵੇਂ ਲਿਆ, ਵੀ ਜੇ ਉਹਦੇ ਵਿੱਚ ਮੈਂ ਫਰੂਟ ਜੂਸ ਪੀਤਾ, ਹੈ ਨਾ, ਤਾਂ ਇਹਦੇ ਵਿੱਚ ਮੈਂ ਸਮੂਦੀ ਪੀ ਲੈਂਦੀ ਸੀ ਜਾਂ ਫਿਰ ਕੋਕੋਨਟ ਵਾਟਰ ਬਹੁਤ ਇੰਪੋਰਟੈਂਟ ਆ Pregnancy ਦੇ ਵਿੱਚ ਵੀ, ਉਹ ਵਾਲਾ ਉਹ ਮੈਂ ਪੀ ਲੈਂਦੀ ਸੀਗੀ, ਜਾਂ ਫਿਰ ਪੀਨਟ ਬਟਰ ਖਾ ਲੈਣਾ, ਹੈ ਨਾ, ਬ੍ਰੈਡ ਦੇ ਉੱਤੇ ਲਾ ਕੇ। ਜੇ ਤੁਸੀਂ ਲਾਈਟ ਜਿਹਾ ਕੁਛ ਰੱਖਣਾ ਤਾਂ ਟੋਸਟ ਲੈ ਸਕਦੇ ਹੋ ਚਾਹ ਨਾਲ। ਡਿਨਰ ਵੀ ਤੁਹਾਡਾ ਡਿਪੈਂਡ ਕਰਦਾ, ਹੈ ਨਾ, ਵੀ ਲੰਚ ਤੁਸੀਂ ਕਿਵੇਂ ਕੀਤਾ ਆ। ਜਿਵੇਂ ਬਸ ਉਹਦੇ ਵਿੱਚ ਵੀ ਉਵੇਂ ਆ, ਪ੍ਰੋਟੀਨ ਆ ਜਿਹੜਾ ਉਹ ਜ਼ਿਆਦਾ ਰੱਖਣਾ, ਕਾਰਬੋਹਾਈਡਰੇਟਸ ਘੱਟ ਰੱਖਣੇ ਆ। ਪ੍ਰੋਟੀਨ ਵੀ ਤੁਹਾਨੂੰ ਪਤਾ ਹੁਣ ਕਿਹੜੀ ਕਿਹੜੀਆਂ ਚੀਜ਼ਾਂ ਤੋਂ ਮਿਲਦਾ, ਤਾਂ ਤੁਸੀਂ ਆਪਣੀ ਮਨਪਸੰਦ ਦੀਆਂ ਦਾਲਾਂ, ਸਬਜ਼ੀਆਂ, ਹੈ ਨਾ, ਐਡ ਕਰ ਸਕਦੇ ਹੋ ਅਤੇ ਨਾਲ ਰੋਟੀ ਜਾਂ ਰਾਈਸ ਜਾਂ ਕੁਛ ਵੀ ਜੇ ਤੁਸੀਂ ਐਡ ਕਰਨਾ ਚਾਹੁੰਦੇ ਹੋ ਉਹ ਕਰ ਸਕਦੇ ਹੋ। ਅਤੇ ਟਰਾਈ ਕਰੋ ਵੀ ਜਿਹੜਾ ਡਿਨਰ ਆ, ਹੈ ਨਾ, ਉਹ ਇੱਕ ਦੋ ਘੰਟੇ ਸੌਣ ਤੋਂ ਪਹਿਲਾਂ ਮਤਲਬ ਖਾ ਲਿਆ ਜਾਵੇ ਤਾਂ ਜ਼ਿਆਦਾ ਬੈਟਰ ਹੁੰਦਾ ਆ। ਅਤੇ ਇੱਕ ਚੀਜ਼ ਜਿਹੜੀ ਮੈਂ ਭੁੱਲ ਗਈ ਐਡ ਕਰਨਾ, ਡਰਾਈ ਫਰੂਟਸ, ਹੈ ਨਾ? ਉਹ ਡਰਾਈ ਫਰੂਟਸ ਦਾ ਮਤਲਬ ਤੁਸੀਂ ਇੱਕ ਮੁੱਠੀ, ਹੈ ਨਾ, ਕਿਸੇ ਵੀ ਮੀਲ ਦੇ ਵਿੱਚ ਐਡ ਕਰ ਸਕਦੇ ਹੋ, ਭਾਵੇਂ ਮਿਡ ਮਾਰਨਿੰਗ ਸਨੈਕ ਦੇ ਵਿੱਚ ਹੋ ਗਿਆ, ਭਾਵੇਂ ਲੰਚ ਟਾਈਮ ਤੋਂ ਬਾਅਦ, ਹੈ ਨਾ, ਹੋ ਗਿਆ, ਉਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਆ। ਨਾਲੇ ਜਿਵੇਂ, ਹੈ ਨਾ, ਮੇਰੀ ਟ੍ਰਿਪਲੇਟ ਦੀ Pregnancy ਤਾਂ ਮੇਰਾ ਨੋਜ਼ੀਆ ਬਹੁਤ ਜ਼ਿਆਦਾ ਮਤਲਬ ਹਾਈ ਐਕਸਟੈਂਟ 'ਤੇ ਹੁੰਦਾ ਸੀਗਾ, ਤਾਂ ਮੈਨੂੰ ਮੇਰੇ ਡਾਕਟਰ ਨੇ ਰਿਕਮੈਂਡ ਕੀਤਾ ਸੀਗਾ ਇੱਕ ਡਰਾਈ ਸਨੈਕਸ ਸਨੈਕਸ ਜਿਹੇ ਆਉਂਦੇ ਆ, ਬਿਸਕਿਟ ਜਿਹੇ ਹੀ ਹੁੰਦੇ ਆ, ਉਹ ਵਾਲੇ ਮੈਂ ਨਾ ਅਰਲੀ ਮਾਰਨਿੰਗ ਲੈਂਦੀ ਸੀਗੀ ਖਾਲੀ ਪੇਟ, ਅਤੇ ਉਹਦੇ ਨਾਲ ਮੈਨੂੰ ਕਾਫੀ ਹੈਲਪ ਹੁੰਦੀ ਸੀਗੀ। ਅਤੇ ਤੁਸੀਂ ਵੀ ਉਹ ਟਰਾਈ ਕਰਿਓ ਜੇ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਆ ਨੋਜ਼ੀਆ ਦੇ ਵਿੱਚ। ਦੇਸੀ ਘਿਓ ਹੁੰਦਾ ਜਿਵੇਂ ਹਰ ਇੱਕ ਘਰ ਦੇ ਵਿੱਚ, ਹੈ ਨਾ, ਅਵੇਲੇਬਲ ਹੁੰਦਾ ਹੈ, ਤਾਂ ਟਰਾਈ ਕਰਿਓ ਉਹ ਵੀ ਤੁਸੀਂ ਲੰਚ ਜਾਂ ਡਿਨਰ ਦੇ ਵਿੱਚ ਇੱਕ ਟੇਬਲ ਸਪੂਨ ਜੇ ਤੁਸੀਂ ਐਡ ਕਰ ਸਕਦੇ ਹੋਏ। ਬਾਕੀ ਰਹਿ ਗਏ ਫਰੂਟਸ। ਫਰੂਟਸ ਆ ਜਿਹੜੇ ਉਹ ਮਤਲਬ ਤੁਸੀਂ ਹਰ ਇੱਕ ਮੀਲ ਦੇ ਨਾਲ ਭਾਵੇਂ ਥੋੜ੍ਹੇ ਥੋੜ੍ਹੇ ਲੈ ਸਕਦੇ ਹੋ, ਕਿਉਂਕਿ ਫਰੂਟਸ ਬਹੁਤ ਜ਼ਿਆਦਾ ਰੋਲ ਪਲੇ ਕਰਦੇ ਆ Pregnancy ਦੇ ਵਿੱਚ। ਇਹ ਸੀਗਾ ਸਾਰਾ ਕੁਛ ਜਿਹੜਾ ਮੈਂ ਟਰਾਈ ਕੀਤਾ ਸੀ ਆਪਣੀ Pregnancy ਦੇ ਵਿੱਚ। I hope ਇਹ ਤੁਹਾਨੂੰ ਵੀ ਹੈਲਪ ਕਰੂਗਾ, ਪਰ ਫਿਰ ਵੀ ਜਿਵੇਂ ਤੁਸੀਂ ਇੱਕ ਵਾਰ ਆਪਣੇ ਡਾਕਟਰ ਨਾਲ ਜ਼ਰੂਰ ਕੰਸਲਟ ਕਰਿਓ ਕੋਈ ਵੀ ਚੀਜ਼ ਐਡ ਕਰਨ ਤੋਂ ਪਹਿਲਾਂ। ਅਤੇ thank you so ਮੱਚ ਸਾਰਿਆਂ ਦਾ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ ਅਤੇ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।